ਹਲਚਲ ਤੇ ਨਜ਼ਰ ਚੌਵੀ ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਬਿਆਸ ਦਰਿਆ ਵਿੱਚ ਡੁੱਬੇ ਚਾਰ ਨੌਜਵਾਨ। ਕਾਂਗਰਸ ਵੱਲੋਂ ਪੰਜਾਬ ਸਰਕਾਰ ਖਿਲਾਫ ਦਿੱਤਾ ਗਿਆ ਧਰਨਾ। ਸਫਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਨਿਗਮ ਕਮਿਸ਼ਨਰ ਨੂੰ ਦਿੱਤਾ ਗਿਆ ਮੰਗ ਪੱਤਰ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਬਿਆਸ ਦਰਿਆ ਵਿੱਚ ਡੁੱਬਣ ਵਾਲੇ ਚਾਰ ਨੌਜਵਾਨਾਂ ਦੀ ਉਮਰ ਅਠਾਰਾਂ ਤੋਂ ਤੇਈ ਸਾਲ ਦੱਸੀ ਜਾ ਰਹੀ ਹੈ। ਪੰਜਾਹ ਤੋਂ ਸੱਠ ਲੋਕ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਤੇ ਨਹਾਉਣ ਲਈ ਆਏ ਸਨ, ਜਿਨ੍ਹਾਂ ਵਿੱਚ ਚਾਰ ਨੌਜਵਾਨ ਡੁੱਬ ਗਏ ਹਨ, ਜਿਨ੍ਹਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
बात हुई है कि हम लोग आए थे इधर, वो जो जन्माष्टमी में कन्हैया जी की मूर्ति नहीं रखते हैं, तो छोटी सी रखते हैं हम, एक होती है पीतल की, तो उसको हम नहलाने लाए थे। तो हम कम से कम पचास साठ आए थे, तो उसमें से चार थे मेरे भाई, वो इसमें यहाँ पे नहाए। फिर उसके बाद हमारे पापा ताए ने बोला कि यहाँ अब नहा चुके हो, चलो घर को चलते हैं। तो बगैर बताए चोरी चुपके इससे जो लगा ना जंगल, इधर से निकल गए हैं, उधर से गए। फिर आगे एक दलदल है, दलदल है, तो उसमें उन्होंने क्या किया, उसमें खूब मजे किए, ਕਈ ਤਰ੍ਹਾਂ ਦੀਆਂ ਉਹਨਾਂ ਨੇ ਡਿਜ਼ਾਈਨਾਂ ਬਣਾਈਆਂ, ਹਰ ਇੱਕ ਤਰ੍ਹਾਂ ਦੀ ਬਣੇ। ਫਿਰ ਗਾਂਹ ਤੋਂ ਜਾ ਕੇ ਜਿਹੜਾ ਪਹਿਲਾਂ ਵਾਲਾ ਖੂਹ ਨਹੀਂ ਹੈਗਾ ਵਾ, ਉੱਥੇ ਜਾ ਕੇ ਇੱਕ ਗਿਆ ਥੱਲੇ, ਉਹਨਾਂ ਨੇ ਕਿਹਾ ਚਲੋ ਤੂੰ ਚੱਲ, ਮੈਂ ਤੈਨੂੰ ਤੈਰਨਾ ਸਿਖਾਉਂਦਾ ਵਾਂ। ਉੱਧਰ ਗਏ, ਇੱਕ ਡਿੱਗ ਡਿੱਗਿਆ, ਦੂਜੇ ਨੇ ਕਿਹਾ ਮੈਂ ਡੁੱਬਦਾ, ਮੈਨੂੰ ਫੜ। ਦੂਜੇ ਨੇ ਫੜਿਆ, ਉਹ ਵੀ ਗਿਆ। ਤੀਜੇ ਨੇ ਫੜਿਆ, ਉਹ ਵੀ ਗਿਆ। ਚੌਥੇ ਨੇ ਨਾਲ ਹੀ ਛਾਲ ਮਾਰਤੀ ਹੈ।
ਅੱਜ ਨਾ ਕੁਛ ਸ਼ਾਮੀ ਸਾਢੇ ਕੁ ਤਿੰਨ ਚਾਰ ਵਜੇ ਦੀ ਗੱਲ ਹੈ ਜੀ, ਸਾਨੂੰ ਸੂਚਨਾ ਪ੍ਰਾਪਤ ਹੋਈ। ਸੰਗਤ ਇੱਥੇ ਰਵਾਇਤ ਹੈ ਜੀ, ਪੁਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਵਿਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਵਿਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਮਤਲਬ ਨੌਜਵਾਨ ਸੀਗੇ, ਉਹ ਦਰਿਆ 'ਚ ਵੜ ਗਏ। ਉਹ ਥੋੜਾ ਅੱਗੇ ਨੂੰ, ਉਹ ਪਾਣੀ ਇੱਥੇ ਥੋੜਾ ਵਾ, ਉਹ ਫਿਰ ਮੋਹਰਲੇ ਪਾਸੇ ਅੱਗੇ ਜਾ ਕੇ ਡੂੰਘੇ ਪਾਣੀ ਚਲੇ ਗਏ ਤੇ ਉੱਥੇ ਉਹ ਡੁੱਬ ਗਏ। ਉਹ ਫਿਰ ਸਾਨੂੰ ਸੂਚਨਾ ਮਿਲੀ ਜਦੋਂ ਉਹਨਾਂ ਪਰਿਵਾਰ ਨੇ ਸਾਨੂੰ ਦੱਸਿਆ, ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋਲ ਆਪਣੇ ਗੋਤਾਖੋਰ ਨੇ ਜਿਹੜੇ ਚਾਰ ਪੰਜ ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ, ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੱਭੀ ਨਹੀਂ, ਬੋਡੀਜ਼ ਥੱਲੇ ਜਾ ਚੁੱਕੀਆਂ ਨੇ।
ਹਾਲ ਬਾਜ਼ਾਰ ਦੇ ਬਾਹਰ ਨਗਰ ਨਿਗਮ ਦੇ ਖਿਲਾਫ ਕਾਂਗਰਸ ਪਾਰਟੀ ਵੱਲੋਂ ਪ੍ਰੋਟੈਸਟ ਕੀਤਾ ਗਿਆ। ਇਸ ਮੌਕੇ ਓਮ ਪ੍ਰਕਾਸ਼ ਸੋਨੀ, ਵਿਕਾਸ ਸੋਨੀ, ਬੱਬੀ ਪਹਿਲਵਾਨ, ਸਲੀਮ ਸ਼ਾਹ, ਦਾਰਾ ਕੌਂਸਲਰ ਸੁਰਿੰਦਰ ਕੁਮਾਰ ਸ਼ਿੰਦਾ, ਜੁਗਲ ਕਿਸ਼ੋਰ ਸ਼ਰਮਾ, ਪਰਮਜੀਤ ਚੋਪੜਾ, ਅਰੁਣ ਕੁਮਾਰ, ਸੁਨੀਲ ਕਾਂਤੀ ਕੌਂਸਲਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਮੈਂ ਕਿਉਂਕਿ ਸੈਂਟਰਲ ਕੰਸਟੀਚੁਐਂਸੀ ਵੱਲੋਂ ਅੱਜ ਇਹ ਧਰਨਾ ਦਿੱਤਾ, ਸੋ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਤੁਹਾਨੂੰ ਪਤਾ ਤੁਸੀਂ ਵੀ ਸ਼ਹਿਰੀ ਹੋ, ਸ਼ਹਿਰ ਦੀਆਂ ਮੁਸ਼ਕਲਾਂ ਨੇ। ਅੱਜ ਸਫਾਈ ਦਾ ਬੁਰਾ ਹਾਲ ਆ, ਢੇਰ ਲੱਗੇ ਨੇ ਥਾਂ ਥਾਂ ਤੇ। ਹੁਣ ਤੇ ਇਹਨਾਂ ਨੂੰ ਇੰਨਾ ਨਹੀਂ ਕਿ ਦਿਨ ਤਿਉਹਾਰ ਜਿਹੜੇ ਤਿਉਹਾਰ ਆਉਂਦੇ ਨੇ ਸਾਡੇ ਪਵਿੱਤਰ, ਉਦੋਂ ਹੀ ਸਫਾਈ ਕਰ ਲਈਏ, ਪਰ ਉਦੋਂ ਵੀ ਕੁਝ ਨਹੀਂ ਹੁੰਦਾ। ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ, ਪੀਣ ਵਾਲਾ ਚੰਗਾ ਪਾਣੀ ਲੋਕਾਂ ਨੂੰ ਨਸੀਬ ਨਹੀਂ। ਸੋ ਸੜਕਾਂ ਟੁੱਟੀਆਂ ਨੇ, ਸਟਰੀਟ ਲਾਈਟ ਬਿਲਕੁਲ ਬੰਦ ਆ। ਸੋ ਇੰਨੀਆਂ ਮੁਸ਼ਕਲਾਂ, ਕਾਰਪੋਰੇਸ਼ਨ ਦਾ ਫਰਜ਼ ਬਣਦਾ ਖਾਸ ਕਰਕੇ, ਕਿਉਂਕਿ ਤੀਜੀ ਸਰਕਾਰ ਆ, ਸੰਵਿਧਾਨ ਦੇ ਮੁਤਾਬਕ ਲੋਕ ਸ਼ਹਿਰ ਵਾਲੇ ਇਹਨਾਂ ਨੂੰ ਟੈਕਸ ਦਿੰਦੇ ਨੇ, ਲੋਕਲ ਸੈਲਫ ਗਵਰਨਮੈਂਟ ਆ, ਇੱਕ ਤੀਜਾ ਟੈਕਸ ਲੱਗਦਾ ਜਿਹੜੇ ਸ਼ਹਿਰੀ ਦਿੰਦੇ ਨੇ। ਸੋ ਕਮ ਸੇ ਕਮ ਇਹਨਾਂ ਦਾ ਮੈਨੂੰ ਇੰਨਾ ਪਤਾ ਨਹੀਂ, ਪਰ ਪੰਜ ਸੌ ਕਰੋੜ ਤੋਂ ਉੱਤੇ ਸਾਲ ਦਾ ਇਹਨਾਂ ਦਾ ਬਜਟ ਆ।
ਸ਼੍ਰੀ ਓਮ ਪ੍ਰਕਾਸ਼ ਸੋਨੀ ਜਿਹੜੇ ਸਾਬਕਾ ਡਿਪਟੀ ਸੀਐਮ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕਾਰਪੋਰੇਸ਼ਨ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨਾ ਦਿੱਤਾ ਜਾ ਰਿਹਾ ਹੈ।
ਸੈਂਟਰ ਕੌਂਸਟੀਚੁਐਂਸੀ ਸਮੁੱਚੇ ਕੌਂਸਲਰ ਔਰ ਸਾਡੇ ਕਾਂਗਰਸ ਦੇ ਕਾਰਜਕਰਤਾ ਵੱਲੋਂ ਅੱਜ ਲਾਇਆ ਗਿਆ, ਕਿਉਂਕਿ ਕਾਰਪੋਰੇਸ਼ਨ ਦੇ ਖਿਲਾਫ ਅੱਜ ਜੋ ਕਾਰਪੋਰੇਸ਼ਨ ਨੇ ਸ਼ਹਿਰ ਦਾ ਹਾਲ ਕੀਤਾ ਹੈ, ਸਫਾਈ ਵਿਵਸਥਾ, ਪੀਣ ਵਾਲਾ ਪਾਣੀ ਗੰਦਾ, ਸੀਵਰੇਜ ਮਿਕਸ ਹੋ ਕੇ ਆ ਰਿਹਾ, ਸੀਵਰੇਜ ਬਲੌਕ ਪਏ ਨੇ, ਕੂੜੇ ਦੇ ਢੇਰ ਲੱਗੇ ਹੋਏ ਨੇ, ਮੱਛਰ ਉਹਨਾਂ ਤੋਂ ਪੈਦਾ ਹੋ ਰਿਹਾ, ਸਪਰੇਅ ਫੌਗਿੰਗ ਹੋ ਨਹੀਂ ਰਹੀ, ਬਾਰਿਸ਼ਾਂ ਦੇ ਦਿਨ ਨੇ। ਸੋ ਬਹੁਤ ਸਾਰੇ ਮੁੱਦੇ ਜਿਹੜੇ ਕਾਰਪੋਰੇਸ਼ਨ ਦੇ ਕੰਮ ਨੇ, ਕੋਈ ਇੱਕ ਵੀ ਕੰਮ ਕਾਰਪੋਰੇਸ਼ਨ ਨਹੀਂ ਕਰ ਰਹੀ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ। ਉਹਨਾਂ ਆਖਿਆ ਕਿ ਮੁਲਾਜ਼ਮਾਂ ਦੀਆਂ ਜੋ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਮੰਨਿਆ ਜਾਵੇ।
ਜਿਹੜੀਆਂ ਮੰਗਾਂ ਸਾਡੀਆਂ ਹੈਗੀਆਂ, ਇੱਕ ਤੇ ਆਊਟਸੋਰਸ ਵਾਲਿਆਂ ਨੂੰ ਪੂਰੀ ਤਨਖਾਹ ਜਿਹੜੀ ਆ ਨਾ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪੰਦਰਾਂ ਹਜ਼ਾਰ ਰੁਪਇਆ ਮਿਲਣੀ ਚਾਹੀਦੀ ਆ। ਜਿਹੜੀ ਉਹਨਾਂ ਨੂੰ ਤਨਖਾਹ ਮਿਲਦੀ ਆ, ਕਿਸੇ ਨੂੰ ਅੱਠ ਹਜ਼ਾਰ, ਕਿਸੇ ਨੂੰ ਸੱਤ ਹਜ਼ਾਰ, ਜਿਹਦੇ 'ਚ ਗੁਜ਼ਾਰਾ ਨਹੀਂ ਹੁੰਦਾ ਲੋਕਾਂ ਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਮੰਗ ਵੀ ਜ਼ਰੂਰੀ ਪੂਰੀ ਹੋਣੀ ਚਾਹੀਦੀ ਹੈ ਲੋਕਾਂ ਦੀ। ਇੱਕ ਸਾਡੀ ਮੰਗ ਹੋਰ ਲਿਖਤੀ ਪਾਈ ਆ ਸਾਡੇ ਸ਼ਹਿਰ ਦੇ ਸਾਰੇ ਐਮ ਐਲ ਏ ਸਾਹਿਬ ਨੂੰ, ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਜਿਹੜੇ ਆਪਣੇ ਵਲੰਟੀਅਰ ਲਾਏ ਜੇ, ਉਹਨਾਂ ਨੂੰ ਇੱਕ ਵਾਰੀ ਸਮਝਾਓ ਵੀ ਜਿਹੜੇ ਕਿਸੇ ਨੂੰ ਸ਼ਿਕਾਇਤ ਕਰਨੀ ਹੈ ਮੁਲਾਜ਼ਮ ਦੀ, ਸਫਾਈ ਸੇਵਕ ਦੀ ਕਿਸੇ ਦੀ ਜਾਂ ਕੋਈ ਕੰਮ ਕਹਿਣਾ, ਹਰ ਦਫ਼ਤਰ ਦੇ ਵਿੱਚ ਸੈਂਟਰੀ ਇੰਸਪੈਕਟਰ ਬੈਠਾ, ਚੀਫ ਸੈਂਟਰੀ ਇੰਸਪੈਕਟਰ ਬੈਠਾ, ਉਹਦੇ ਉੱਤੇ ਡਾਕਟਰ ਵੀ ਬੈਠਾ, ਹੈਲਥ ਅਫਸਰ। ਅਸੀਂ ਕਹਿੰਦੇ ਹਾਂ ਸਫਾਈ ਸੇਵਕ ਨੂੰ ਕੁਛ ਕਹਿਣ ਦੀ ਬਜਾਏ ਤੁਸੀਂ ਸਿੱਧਾ ਹੀ ਸੈਂਟਰੀ ਇੰਸਪੈਕਟਰ ਨੂੰ ਕਹੋ, ਚੀਫ ਨੂੰ ਕਹੋ।
I think ਇਹਨਾਂ ਦੀ ਜਿਹੜੀ ਡਿਮਾਂਡ ਸੀਗੀ ਸਾਡੇ ਮਜ਼ਦੂਰ ਯੂਨੀਅਨ, ਸਫਾਈ ਮਜ਼ਦੂਰ ਯੂਨੀਅਨ ਦੀ, ਬੇਸਿਕਲੀ ਡਿਮਾਂਡ ਇਹ ਹੈ ਕਿ ਕੁਛ ਛੁੱਟੀਆਂ ਦੇ ਜਿਹੜੇ ਪੈਸੇ ਵਗੈਰਾ ਹੁੰਦੇ ਨੇ, ਉਹ ਕੁਛ ਨਾ ਕੁਛ ਡਿਊ ਹੋਣਗੇ। ਅਸੀਂ ਉਹਨਾਂ ਦੀ ਜਿਹੜੀ ਅਦਾਇਗੀ ਹੈਗੀ ਆ ਉਹ ਕਰ ਦਾਂਗੇ, ਜਲਦੀ ਕਰ ਦਾਂਗੇ। ਹੋਰ ਉਸ ਤੋਂ ਇਲਾਵਾ ਇੱਕ ਇਹਨਾਂ ਦੀ ਮੇਜਰ ਡਿਮਾਂਡ ਜਿਹੜੀ ਹੈਗੀ ਹੈ ਕਿ ਜਿਹੜਾ ਆਊਟਸੋਰਸ ਤੇ ਇੰਪਲਾਈਜ਼ ਕੰਮ ਕਰਦੇ ਨੇ, ਉਹਨਾਂ ਦੀ ਪੰਦਰਾਂ ਹਜ਼ਾਰ ਪ੍ਰਤੀ ਮਹੀਨਾ ਤਨਖਾਹ ਹੋਣੀ ਚਾਹੀਦੀ ਹੈ। That is a policy matter. ਅਸੀਂ ਸਰਕਾਰ ਨੂੰ ਜ਼ਰੂਰ ਉਹਨਾਂ ਦੀ ਜਿਹੜੀ ਮੰਗ ਹੈਗੀ ਆ ਉਹ ਜ਼ਰੂਰ ਭੇਜਾਂਗੇ। ਜੋ ਵੀ ਫੈਸਲਾ ਹੋਏਗਾ, ਉਹ ਅਸੀਂ ਇੰਪਲੀਮੈਂਟ ਵੀ ਜ਼ਰੂਰ ਕਰਾਂਗੇ।
ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ 'ਚ ਨਗਰ ਨਿਗਮ ਦੇ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਜੋ ਵੀ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਮੰਨਿਆ ਜਾਵੇ। ਇਸੇ ਤਹਿਤ ਜਦੋਂ ਗੱਲ ਕੀਤੀ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਆਖਿਆ ਕਿ ਸਫਾਈ ਮਜ਼ਦੂਰ ਮੁਲਾਜ਼ਮਾਂ ਦੀ ਜੋ ਵੀ ਮੰਗਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰ ਦਿੱਤਾ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਮੁਲਾਜ਼ਮ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਚੀਫ ਖਾਲਸਾ ਦੀਵਾਨ ਵੱਲੋਂ ਪਰਿਆਵਰਨ ਨੂੰ ਬਚਾਉਣ ਦੇ ਲਈ ਇੱਕ ਨਵਾਂ ਉਪਰਾਲਾ ਕਰਦਿਆਂ ਹੋਇਆਂ ਚੀਫ ਖਾਲਸਾ ਦੀਵਾਨ ਦੇ ਕਾਰਜਕਾਰੀ ਆਨਰਰੀ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਪ੍ਰਿੰਸ ਦੇ ਜਨਮ ਦਿਨ ਮੌਕੇ ਬੂਟੇ ਲਗਾਏ ਗਏ ਅਤੇ ਸਟਾਫ ਨੂੰ ਬੂਟੇ ਵੰਡੇ ਵੀ ਗਏ। ਇਸ ਮੌਕੇ ਸੁਖਵਿੰਦਰ ਸਿੰਘ ਪ੍ਰਿੰਸ ਨੇ ਕਿਹਾ ਕਿ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਇਸ ਮੌਕੇ ਮੀਤ ਪ੍ਰਧਾਨ ਜਗਜੀਤ ਸਿੰਘ ਬੰਟੀ ਵੀ ਹਾਜ਼ਰ ਸਨ।
ਮੈਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੀ ਸਾਰੀ ਟੀਮ ਵੱਲੋਂ ਬੇਨਤੀ ਕਰਦਾ ਕਿ ਜਿਹੜੇ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਖੁਸ਼ੀ ਦਾ ਤਿਉਹਾਰ ਆਉਂਦਾ ਤੇ ਕਮ ਸੇ ਕਮ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ, ਚਾਹੇ ਕਿਸੇ ਦਾ ਜਨਮ ਦਿਨ ਆ, ਚਾਹੇ ਕਿਸੇ ਦੀ ਐਨੀਵਰਸਰੀ ਆ, ਕੋਈ ਵੀ ਆਪਣਾ ਘਰ ਦੇ ਵਿੱਚ ਖੁਸ਼ੀ ਦਾ ਤਿਉਹਾਰ ਆਉਂਦਾ, ਅਸੀਂ ਸਾਰੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਨਾ ਇੱਕ ਬੂਟਾ ਜ਼ਰੂਰ ਲਾਇਆ ਕਰਨ। ਲੋਕਾਂ ਨੂੰ ਕੀ ਅਪੀਲ ਕਰਦੇ? ਲੋਕਾਂ ਨੂੰ ਇਹੋ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨਾ ਪੋਲਿਊਸ਼ਨ ਵੱਧ ਰਿਹਾ, ਜੋ ਕੁਝ ਹੋ ਰਿਹਾ, ਉਹਦੇ ਮੁਤਾਬਕ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ।
ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਵਸ ਦੇ ਸਬੰਧ ਵਿੱਚ ਪੱਚੀਵਾਂ ਚੇਤਨਾ ਮਾਰਚ ਮਨਾਇਆ ਗਿਆ। ਇਸ ਮੌਕੇ ਖਾਸ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਵਿਕਾਸ ਸੋਨੀ, ਜਥੇਦਾਰ ਚਰਨਜੀਤ ਸਿੰਘ ਮੱਟੂ, ਜਥੇਦਾਰ ਸੰਤੋਖ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਸਾਰੀਆਂ ਸੰਗਤਾਂ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ, ਗੁਰਦੁਆਰਾ ਦੀਆਂ ਸਾਰੀਆਂ ਸੰਗਤਾਂ ਵੱਲੋਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਬੜਾ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਸੋ ਅੱਜ ਦੇ ਇਸ ਸ਼ੁਭ ਦਿਨ ਤੇ ਇਹ ਚੇਤਨਾ ਮਾਰਚ ਜਿਹੜਾ ਹੈ, ਨਗਰ ਕੀਰਤਨ ਜਿਹੜਾ ਹੈ, ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਇਹ ਦਿੱਲੀ ਸੀਸਗੰਜ ਗੁਰਦੁਆਰਾ ਸਾਹਿਬ 'ਚ ਇਹਨਾਂ ਨੇ ਨਗਰ ਕੀਰਤਨ ਲੈ ਕੇ ਜਾਣਾ। ਸੋ ਹਰ ਸਾਲ ਹੀ ਇਸ ਗੁਰਦੁਆਰਾ ਸਾਹਿਬ ਤੋਂ ਸਾਰੀਆਂ ਸੰਗਤਾਂ ਪ੍ਰਧਾਨ ਜੀ ਦੀ ਰਹਿਨਮਾਈ 'ਚ ਇੱਥੋਂ ਚੱਲਦੀਆਂ ਨੇ। ਇਹ ਦਿੱਲੀ ਸੀਸਗੰਜ ਗੁਰਦੁਆਰਾ ਸਾਹਿਬ 'ਚ ਜਾ ਕੇ ਇਹ ਨਗਰ ਕੀਰਤਨ ਜਿਹੜਾ ਸਮਾਪਤ ਹੁੰਦਾ ਹੈ।
ਖੇਡ ਵਿਭਾਗ ਪੰਜਾਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਅਧੀਨ ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ ਅਤੇ ਰਾਜ ਪੱਧਰੀ ਖੇਡਾਂ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਖੇਡਾਂ ਵਿੱਚ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੀ ਰਹਿਨੁਮਾਈ ਹੇਠ ਵੱਖ-ਵੱਖ ਬਲਾਕਾਂ ਵਿੱਚ ਬਲਾਕ ਪੱਧਰੀ ਟੂਰਨਾਮੈਂਟ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਸੁਖਚੈਨ ਸਿੰਘ, ਜ਼ਿਲ੍ਹਾ ਸਪੋਰਟਸ ਅਫਸਰ ਅੰਮ੍ਰਿਤਸਰ ਵੱਲੋਂ ਦਿੱਤੀ ਗਈ। ਥਾਣਾ ਭਿੰਡੀ ਸੈਦਾ ਦੀ ਪੁਲਿਸ ਨੇ ਭਿੰਡੀ ਸੈਦਾ ਤੋਂ ਅਜਨਾਲਾ ਜਾਂਦੀ ਸੜਕ ਤੇ ਏਐਸਆਈ ਰਣਜੀਤ ਸਿੰਘ ਦੀ ਅਗਵਾਈ ਹੇਠ ਵਾਹਨਾਂ ਦੀ ਤਲਾਸ਼ੀ ਅਤੇ ਪੇਪਰਾਂ ਦੀ ਚੈਕਿੰਗ ਕੀਤੀ। ਇਸ ਚੈਕਿੰਗ ਦੌਰਾਨ ਚਾਰ ਮੋਟਰਸਾਈਕਲਾਂ ਦੇ ਚਾਲਾਨ ਕੱਟੇ ਗਏ ਅਤੇ ਬਾਕੀਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ। ਅੱਗੇ ਤੋਂ ਆਪਣੇ ਪੇਪਰ ਪੂਰੇ ਕਰਨ ਦੀ ਹਦਾਇਤ ਕੀਤੀ ਗਈ। ਇਸ ਮੌਕੇ ਹੌਲਦਾਰ ਬੱਗਾ ਸਿੰਘ, ਹੋਮਗਾਰਡ ਮੁਲਾਜ਼ਮ ਕੁਲਦੀਪ ਸਿੰਘ ਆਦਿ ਹਾਜ਼ਰ ਸਨ। ਗੋਕੁਲ ਵਿਹਾਰ ਦੇ ਲੋਕ ਪਿਛਲੇ ਕਈ ਦਿਨਾਂ ਤੋਂ ਪਾਣੀ ਦੀ ਸਮੱਸਿਆ ਤੋਂ ਜੂਝ ਰਹੇ ਹਨ ਅਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਆਖਿਆ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਤੇਜ਼ ਸੰਘਰਸ਼ ਕੀਤਾ ਜਾਵੇਗਾ।
ਗੋਕਲ ਵਿਹਾਰ ਗਲੀ ਨੰਬਰ ਚਾਰ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਆ ਰਹੀ ਕਿ ਪਾਣੀ ਨਹੀਂ ਆ ਰਿਹਾ।
ਕਿੰਨੇ ਚਿਰ ਤੋਂ ਨਹੀਂ ਆ ਰਿਹਾ?
ਪਾਣੀ ਨਹੀਂ ਆ ਰਿਹਾ, ਲਾਈਟ ਨਹੀਂ ਆ ਰਹੀ, ਇੱਥੇ ਕੁਝ ਵੀ ਨਹੀਂ ਆ ਰਿਹਾ।
ਹਾਂ, ਇੱਕ ਜਗ੍ਹਾ ਕੀ ਕਹਿੰਦੇ ਜੀ ਅਧਿਕਾਰੀ?
ਅਧਿਕਾਰੀ ਜਿਹੜੇ ਅਧਿਕਾਰੀ ਅਧਿਕਾਰੀ ਕੋਲ ਜਾਂਦੇ, ਉਹ ਕਹਿੰਦੇ ਜੀ ਅੱਜ ਨਹੀਂ ਤੇ ਕੱਲ੍ਹ ਹੋ ਜਾਏਗਾ, ਕੱਲ੍ਹ ਨਹੀਂ ਪਰਸੋਂ ਹੋ ਜਾਏਗਾ। ਹੈ ਅੱਜ ਤੱਕ ਡੇਢ ਦੋ ਮਹੀਨੇ 'ਚ ਪਰਸੋਂ ਨਹੀਂ ਆਈ, ਕੱਲ੍ਹ ਨਹੀਂ ਆਇਆ, ਹੁਣ ਕਦੋਂ ਆਣੀ ਹੈ ਉਹ? ਬਈ ਲੋਕਾਂ ਨੂੰ ਇਹ ਮ- ਮ- ਉਹ ਚਾਹੁੰਦੇ ਆ ਬਈ ਪਬਲਿਕ ਜਿਹੜੀ ਹੈ ਇੰਨੀ ਕੁ ਹਰਾਸ ਹੋ ਜਾਏ ਕਿ ਉਹ ਕਿਸੇ ਬਹਿ ਕੇ ਧਰਨਾ ਦੇਵੇ, ਭੁੱਖ ਹੜਤਾਲ ਕਰੇ, ਫਿਰ ਇਹ ਸੁਣਵਾਈ ਹੋਏਗੀ ਯਾਨੀ।
ਗੋਕੁਲ ਵਿਹਾਰ ਗਲੀ ਨੰਬਰ ਚਾਰ।
ਕੀ ਸਮੱਸਿਆ ਹੈ?
ਸਮੱਸਿਆ ਜੀ ਪਾਣੀ ਦੀ ਸਮੱਸਿਆ, ਬਿਜਲੀ ਦੀ ਸਮੱਸਿਆ ਹੈਗੀ ਸੀ, ਚਲੋ ਉਹ ਤੇ ਇਸ ਵੇਲੇ ਹੱਲ ਹੋਈ ਹੈ। ਪਾਣੀ ਦੀ ਜਿਹੜੀ ਸਮੱਸਿਆ ਉਹ ਦੋ ਮਹੀਨੇ ਤੋਂ ਉੱਪਰ ਹੋ ਕੇ ਆ ਰਹੀ ਹੈ, ਰੈਗੂਲਰ ਸਾਨੂੰ ਆ ਰਹੀ ਹੈ। ਅਸੀਂ
ਨਹੀਂ, ਕਿਉਂ ਨਹੀਂ ਆ ਰਿਹਾ ਪਾਣੀ, ਕੀ ਕਹਿੰਦੇ ਨੇ?
ਦੇਖੋ ਜੀ, ਮੋਟਰ ਸਾਡੀ ਜਿਹੜੀ ਹੈ ਉਹ ਜਿਹੜੀ ਲੱਗੀ ਸੀ ਉਹ ਡੈੱਡ ਹੋ ਗਈ ਹੈ, ਬੈਠ ਗਈ ਹੈ, ਬੋਰ ਖਤਮ ਹੋ ਗਿਆ ਉਹਦਾ, ਤੇ ਉਹ ਮੇਰਾ ਖਿਆਲ ਢਾਈ ਮਹੀਨਾ ਹੋ ਗਿਆ, ਇਸ ਤੋਂ ਉੱਪਰ ਹੀ ਹੋਣਾ।
ਸਾਡੇ ਗੋਕਲ ਵਿਹਾਰ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਜਿਹਦੇ ਨਾਲ ਸਾਰਾ ਗੋਕਲ ਵਿਹਾਰ ਬਹੁਤ ਪਰੇਸ਼ਾਨ ਹੋ ਗਿਆ ਹੈ। ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਸਾਡੇ ਐਮਐਲਏ ਸਾਹਿਬ ਆਏ ਸੀ ਔਰ ਉਹਨਾਂ ਨੇ ਬੜੀ ਅੱਛੀ ਗੱਲ ਕਹੀ ਸੀ ਕਿ ਗੋਕਲ ਵਿਹਾਰ ਸਾਡਾ ਇੱਕ ਪਰਿਵਾਰ ਹੈ। ਮੈਂ ਉਹਨਾਂ ਨੂੰ ਬੇਨਤੀ ਕਰਕੇ ਕਹਿਣਾ ਚਾਹੁੰਦਾ, ਤੁਹਾਡਾ ਇੱਕ ਇਹੋ ਹੀ ਪਰਿਵਾਰ ਇੱਕ ਇੱਕ ਬੂੰਦ ਨੂੰ ਪਾਣੀ ਨੂੰ ਤਰਸਿਆ ਪਿਆ ਵਾ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਪ੍ਰੇਗਾਬਲਿਨ ਦੇ ਫਾਰਮੂਲੇ ਤਹਿਤ ਬਣੀ ਦਵਾਈ, ਜਿਸ ਨੂੰ ਨਾਰਕੋਟਿਕ ਜਾਂ ਮਨੋਵਿਗਿਆਨਿਕ ਪਦਾਰਥਾਂ ਵਜੋਂ ਸੂਚਿਤ ਨਹੀਂ ਕੀਤਾ ਗਿਆ, ਪਰ ਇਸ ਦੀ ਹੋ ਰਹੀ ਦੁਰਵਰਤੋਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਸ ਦੀ ਖੁੱਲ੍ਹੀ ਵਿਕਰੀ ਉੱਤੇ ਪਾਬੰਦੀ ਲਗਾਈ ਗਈ ਹੈ ਅਤੇ ਇਸ ਨੂੰ ਵੇਚਣ ਲਈ ਡਾਕਟਰ ਦੀ ਸਿਫਾਰਿਸ਼ ਦੇ ਨਾਲ-ਨਾਲ ਸਾਰਾ ਰਿਕਾਰਡ ਰੱਖਣ ਦੀ ਹਦਾਇਤ ਕੀਤੀ ਗਈ ਹੈ। ਜੰਡਿਆਲਾ ਗੁਰੂ ਨੇੜਲੇ ਪਿੰਡ ਨੰਗਲ ਗੁਰੂ ਵਿੱਚ ਪਟਾਕੇ ਬਣਾਉਣ ਵਾਲੀ ਫੈਕਟਰੀ ਵਿੱਚ ਭਿਆਨਕ ਅੱਗ ਲੱਗ ਗਈ। ਧਮਾਕੇ ਕਾਰਨ ਸੱਤ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਲਈ ਅੰਮ੍ਰਿਤਸਰ ਹਸਪਤਾਲ ਵਿੱਚ ਭੇਜਿਆ ਗਿਆ ਹੈ। ਅਮਰੀਕਾ ਦੀ ਕੰਪਨੀ ਉਨੱਤੀ ਸਤੰਬਰ ਤੋਂ ਇੱਕ ਅਕਤੂਬਰ ਤੱਕ ਦਿੱਲੀ ਵਿੱਚ ਹੀਰੇ ਅਤੇ ਸੋਨੇ ਦੀ ਪ੍ਰਦਰਸ਼ਨੀ ਦਾ ਆਯੋਜਨ ਕਰੇਗੀ। ਸੋਨੇ ਅਤੇ ਹੀਰਿਆਂ ਦੀ ਪ੍ਰਦਰਸ਼ਨੀ ਸੰਬੰਧੀ ਰੋਡ ਸ਼ੋਅ ਕੀਤਾ ਗਿਆ ਅਤੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੰਜਾਬ ਪ੍ਰਧਾਨ ਰਵੀਕਾਂਤ, ਪ੍ਰਧਾਨ ਪੰਕਜ ਚੌਹਾਨ, ਕੈਸ਼ੀਅਰ ਰਵੀਕਾਂਤ ਲੂਥਰਾ, ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ ਸਤੀਸ਼ ਸ਼ਰਮਾ ਹਾਜ਼ਰ ਸਨ।
आज जो ये प्रोग्राम हो रहा है, जो स्वर्णकार एसोसिएशन के मेंबर्स, मैं तो उनको मेंबर्स नहीं समझता क्योंकि हमारे भाई भी हैं और हमारे फैमिली के मेंबर भी हैं। उससे पहले मैं जो आज अमृतसर इस गुरु की नगरी में, जो अमृतसर आज ये प्रोग्राम के लिए अमृतसर आए गुरु की नगरी में, मैं उनका यहाँ आने पे उनका welcome भी करता हूँ, उनका जी हाँ कहता हूँ जो आज अमृतसर में आए हैं।
ਜਿਹੜੀ ਇਨਫਰਾ ਮਾਰਕੀਟ ਹੈ, ਯੂ ਐਸ ਏ ਦੀ ਕੰਪਨੀ ਹੈ, ਉਹ ਹਰ ਸਾਲ ਹਿੰਦੁਸਤਾਨ ਦਾ ਹਿੰਦੁਸਤਾਨ 'ਚ ਵੱਡੇ ਵੱਡੇ ਸ਼ਹਿਰਾਂ 'ਚ ਐਗਜੀਬਿਸ਼ਨ ਲਗਾਉਂਦੀ ਹੈ। ਅੱਜ ਉਹ ਰੋਡ ਸ਼ੋਅ ਵਾਸਤੇ, ਆਪਣੀ ਪ੍ਰਮੋਸ਼ਨ ਵਾਸਤੇ ਅੰਮ੍ਰਿਤਸਰ ਆਏ ਸੀ।
ਇਹ ਐਗਜ਼ੀਬਿਸ਼ਨ ਦਿੱਲੀ ਲੱਗਣ ਜਾ ਰਹੀ ਹੈ। ਇਨਫੋਰਮਾ ਕੰਪਨੀ ਇੰਗਲੈਂਡ ਤੋਂ ਹੈ। ਇਹ ਬਹੁਤ ਸਾਰੇ ਐਗਜ਼ੀਬਿਸ਼ਨਸ ਕਰਦੇ ਨੇ, ਜਵੈਲਰੀ ਐਗਜ਼ੀਬਿਸ਼ਨ ਔਰ ਟਰੈਵਲ ਐਗਜ਼ੀਬਿਸ਼ਨ।
ਫਤਾਹਪੁਰ ਚੌਂਕ ਜੇਲ੍ਹ ਵਿੱਚ ਜੈਮਰ ਲਗਾਏ ਗਏ, ਜਿਸ ਨੂੰ ਲੈ ਕੇ ਫਤਾਹਪੁਰ ਦੇ ਪਿੰਡ ਵਿੱਚ ਧਰਨਾ ਦਿੱਤਾ ਗਿਆ। ਇਸ ਦੌਰਾਨ ਰਾਮ ਚਾਵਲਾ, ਸ਼ਹਿਰੀ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਤੇਲ ਸਿੰਘ, ਰਮਨ ਮਹਿਤਾ, ਕਰਨ ਸਿੰਘ, ਬਲਦੇਵ ਸਿੰਘ ਢਿੱਲੋਂ, ਤਹਿਸੀਲਦਾਰ ਵਿਕਾਸ ਗੁਪਤਾ, ਏਸੀਪੀ ਗਗਨਦੀਪ ਸਿੰਘ, ਲਖਵਿੰਦਰ ਸਿੰਘ ਲੱਖਾ ਹਾਜ਼ਰ ਸਨ।
ਦੇਖੋ, ਇਹ ਅੱਜ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਇਸ ਨਗਰ ਦੇ ਲੋਕਾਂ ਨੇ, ਸਾਡੇ ਇੱਥੋਂ ਹਲਕੇ ਦੇ ਇੰਚਾਰਜ ਨੇ ਡਾਕਟਰ ਰਾਮ ਚਾਵਲਾ ਜੀ, ਮੰਡਲ ਅਧਿਅਕਸ਼ ਨੇ ਟਹਿਲ ਸਿੰਘ ਜੀ ਤੇ ਸਾਰੇ ਇਸ ਨਗਰ ਦੇ ਨਿਵਾਸੀ, ਅੱਜ ਇਹਨਾਂ ਨੇ ਇੱਥੇ ਧਰਨਾ ਲਾਇਆ ਹੈ। ਜਦੋਂ ਵੀ ਕੋਈ ਐਮਰਜੈਂਸੀ ਇਹਨਾਂ ਲੋਕਾਂ ਦੀ, ਉਹਨਾਂ ਦੇ ਮੋਬਾਈਲ ਨਹੀਂ ਚੱਲਦੇ।
ਕਾਰਨ ਸਿੰਪਲ ਹੈ, ਜੈਮਰ ਦੀ ਜਿਹੜੀ ਫ੍ਰੀਕੁਐਂਸੀ ਤੁਸੀਂ ਉਹ ਕਹਿੰਦੇ ਜੀ ਹਾਈ ਕੋਰਟ ਦੇ ਆਰਡਰ ਨੇ, ਮੈਂ ਕਹਿੰਦਾ ਜ਼ਰੂਰ ਲਾਓ ਜੈਮਰ, ਦਸ ਵਾਰੀ ਲਾਓ, ਪਰ ਗਰੀਬ ਜਨਤਾ ਦੇ ਬਾਰੇ ਵੀ ਤੇ ਸੋਚੋ। ਜੈਮਰ ਦੀ ਫ੍ਰੀਕੁਐਂਸੀ ਠੀਕ ਕਰੋ, ਘਟਾਓ, ਤਾਂ ਕਿ ਜੇਲ੍ਹ ਦੇ ਅੰਦਰ ਜੈਮਰ ਚੱਲੇ। ਪਹਿਲੇ ਤੇ ਗੱਲ ਜੇਲ੍ਹ ਅੰਦਰ ਮੋਬਾਈਲ ਜਾਵੇ ਕਿਉਂ?
ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ, ਮੰਗ ਪੱਤਰ ਮੈਂ ਰਿਸੀਵ ਕਰ ਲਿਆ ਵਾ, ਇਹਦੇ ਸੰਬੰਧੀ ਕਾਰਵਾਈ ਅੱਜ ਸ਼ੁਰੂ ਕਰਾ ਦਾਂਗੇ। ਬਾਕੀ ਇਹਨਾਂ ਨੂੰ ਇਹਨਾਂ ਦੀ ਜਿਹੜੀ ਮੀਟਿੰਗ ਹੈਗੀ ਹੈ ਡੀ ਸਾਹਿਬ ਨਾਲ ਡੀਸੀ ਆਫਿਸ 'ਚ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਾ ਦਿੱਤੀ ਜਾਏਗੀ।
ਪਹਿਲਵਾਨ ਵਿਨੇਸ਼ ਫੋਗਾਟ ਦਾ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਪਹਿਲਵਾਨੀ ਦੇ ਥੰਮ ਮੰਨੇ ਜਾਂਦੇ ਪਰਿਵਾਰ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਪਹਿਲਵਾਨ, ਠੇਕੇਦਾਰ ਜਸਵੰਤ ਸਿੰਘ, ਪਿਆਰਾ ਸਿੰਘ ਅਤੇ ਪਰਿਵਾਰਾਂ ਦੇ ਮੁਖੀ ਸਰਦਾਰ ਰਣਜੀਤ ਸਿੰਘ ਕੁਰਾਸ ਕਾਂਬੋਜੀਆ ਦੇ ਪਰਿਵਾਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਥਾਣਾ ਅਨਗੜ੍ਹ ਵੱਲੋਂ ਦਾਤਰਾਂ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਪੰਜ ਮੁੰਡੇ ਗ੍ਰਿਫਤਾਰ ਕੀਤੇ ਗਏ ਹਨ। ਥਾਣਾ ਬਿਆਸ ਵੱਲੋਂ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਗ੍ਰਿਫਤਾਰ ਕਰ ਮਾਮਲਾ ਦਰਜ ਕੀਤਾ ਗਿਆ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿੱਚ ਨੰਦ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤਿੰਨੋਂ ਦਰਬਾਰਾਂ ਵਿੱਚ ਖਿਡੌਣੇ ਸਜਾਏ ਗਏ ਅਤੇ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਸੰਕੀਰਤਨ ਕੀਤਾ ਗਿਆ। ਲੋਕਾਂ ਨੇ ਮੱਥਾ ਟੇਕਿਆ ਤੇ ਪ੍ਰਸਾਦ ਵੰਡਿਆ। ਇਸ ਮੌਕੇ ਵਿਮਲ ਅਰੋੜਾ, ਸੰਜੀਵ ਖੰਨਾ, ਗੁਲਸ਼ਨ ਕੋਹਲੀ, ਕਪਿਲ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਦਰਵਾਜ਼ਿਆਂ ਨੂੰ ਪਾਲਿਸ਼ ਕਰਨ ਦੀ ਸੇਵਾ ਹੋਈ ਸ਼ੁਰੂ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸੰਵਿਧਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਵਿਖੇ ਦਰਵਾਜ਼ੇ ਤੇ ਜੋ ਬਾਰੀਆਂ ਲੱਗੀਆਂ ਹੋਈਆਂ ਹਨ, ਉਹਨਾਂ ਦੀ ਪਾਲਿਸ਼ ਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸ਼ੁਰੂ ਕੀਤੀ ਗਈ। ਇਸ ਮੌਕੇ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ, ਸੱਚਖੰਡ ਦੇ ਮੁੱਖ ਮੈਨੇਜਰ ਸਰਦਾਰ ਭਗਵੰਤ ਸਿੰਘ ਤੰਗੇੜਾ, ਹਰਪ੍ਰੀਤ ਸਿੰਘ, ਗੁਰਦੁਆਰਾ ਸ਼ਹੀਦਗੰਜ ਸਾਹਿਬ ਮੈਨੇਜਰ ਗੁਰਵਿੰਦਰ ਸਿੰਘ, ਮੈਨੇਜਰ ਨਿਸ਼ਾਨ ਸਿੰਘ, ਮੀਤ ਮੈਨੇਜਰ ਜਸਬੀਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਜੋ ਉੱਨੀ ਅਕਤੂਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਵੱਲੋਂ ਬੜੀ ਧੂਮ-ਧਾਮ ਨਾਲ ਜਿਹੜੇ ਮਨਾਏ ਜਾ ਰਹੇ ਹਨ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਗੁਰਦੁਆਰਾ ਸ਼ਹੀਦਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਵਿਖੇ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਖਿੜ ਖਿੜਕੀਆਂ, ਦਰਵਾਜ਼ੇ ਜੋ ਪਾਲਿਸ਼ ਹੋਣ ਵਾਲੇ ਸਨ, ਉਹਨਾਂ ਦੀ ਜਿਹੜੀ ਅੱਜ ਪਾਲਿਸ਼ ਦੀ ਜਿਹੜੀ ਸੇਵਾ ਵਾ, ਉਹ ਸੰਪਰਦਾਇਕ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸੰਗਤਾਂ ਦੇ ਜਿਹੜੇ ਸਹਿਯੋਗ ਨਾਲ ਸ਼ੁਰੂ ਕੀਤੀ ਗਈ ਹੈ।
ਸ਼੍ਰੀ ਗੋਕੁਲ ਗੋਧਾਮ ਇਸਕੌਨ ਮੰਦਿਰ ਬੀਰਬਲਪੁਰਾ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਆਗਮਨ ਉੱਤੇ ਆਨੰਦ ਉਤਸਵ ਮਨਾਇਆ ਗਿਆ। ਇਸ ਮੌਕੇ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਦੋ ਸੌ ਇਕਵੰਜਾ ਕਿਲੋ ਫੁੱਲਾਂ ਦੇ ਨਾਲ ਅਭਿਸ਼ੇਕ ਕੀਤਾ ਗਿਆ ਅਤੇ ਦਹੀ ਹਾਂਡੀ ਦੀ ਧਾਰਮਿਕ ਰਸਮ ਵੀ ਕਰਵਾਈ ਗਈ। ਇਸ ਮੌਕੇ ਤੇ ਬਾਲ ਕ੍ਰਿਸ਼ਨ ਸ਼ਰਮਾ, ਇਤਿਨ ਸਹਿਗਲ, ਪੁਨੀਤ ਐਡਵੋਕੇਟ, ਸ਼ਿਵਾਨੰਦ, ਨਰਿੰਦਰ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਸਨ।
ठाकुर जी के एक दो सौ इक्यावन किलो के फूलों के अलग अलग फूल, कमल के फूल, गुलदौदी का फूल, गुलाब का फूल, ऐसे अलग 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 फूलों से भगवान को अभिषेक किया गया। और यहाँ पे हजारों लोग आए हैं और सबके लिए प्रसाद की व्यवस्था है। और यहाँ पे एक महाराज आए और उन्होंने बहुत सुंदर कथा करी।
ਸ਼ਹੀਦ ਬਾਬਾ ਜੀਵਨ ਸਿੰਘ ਨਿਸ਼ਕਾਮ ਸੇਵਾ ਸੁਸਾਇਟੀ ਦੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੱਚੀਵਾਂ ਚੇਤਨਾ ਮਾਰਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅਰਦਾਸ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਰਵਾਨਾ ਕੀਤਾ ਗਿਆ। ਇਸ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਨਰਿੰਦਰ ਸਿੰਘ ਪਰਿਕਰਮਾ, ਇੰਚਾਰਜ ਗੁਰਵੇਲ, ਮਲਕੀਤ ਸਿੰਘ, ਹਰਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਇਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਤਰੇਹਠਵਾਂ ਜਨਮ ਦਿਹਾੜਾ ਅਸੀਂ ਹਰ ਸਾਲ ਦੀ ਤਰ੍ਹਾਂ ਹੁਣ ਵੀ ਇੱਥੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਕੱਢ ਕੇ ਲੈ ਕੇ ਜਾ ਰਹੇ ਹਾਂ। ਇਹ ਅਸੀਂ ਪੰਜ ਤਰੀਕ ਨੂੰ ਗੁਰਦੁਆਰਾ ਸੀਸਗੰਜ ਦਿੱਲੀ ਵਿਖੇ ਪਹੁੰਚਾਂਗੇ।
ਯੂਨਾਈਟਿਡ ਹਿੰਦੂ ਫਰੰਟ ਦੇ ਅਹੁਦੇਦਾਰਾਂ ਦੀ ਅਹਿਮ ਮੀਟਿੰਗ ਪੰਜਾਬ ਸੰਯੋਜਕ ਅਨਿਲ ਟੰਡਨ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਠਾਨਕੋਟ ਤੋਂ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਕੌਮੀ ਪ੍ਰਧਾਨ ਅਨਿਲ ਤਾਰਾ ਪਹੁੰਚੇ ਅਤੇ ਅਤੁਲ ਜੈਨ, ਰਾਜਿੰਦਰ ਕੁਮਾਰ, ਵਿਨੋਦ ਕੁਮਾਰ, ਪਵਨ ਜੋਸ਼ੀ, ਸੰਜੀਵ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ।
ਮੇਰੇ ਭਰਾ ਅਨਿਲ ਟੰਡਨ ਜੀ ਦੇ ਬੁਲਾਵੇ ਤੇ ਮੈਂ ਅੰਮ੍ਰਿਤਸਰ ਆਇਆ ਔਰ ਮੈਨੂੰ ਇਹਨਾਂ ਨੇ ਬੜਾ ਮਾਣ ਤੇ ਸਤਿਕਾਰ ਦਿੱਤਾ ਆ। ਮੈਨੂੰ ਉਹਨਾਂ ਨੇ ਸਿਰ ਮੱਥੇ ਬਿਠਾਇਆ ਆ। ਮੈਂ ਇਹਨਾਂ ਦਾ ਕਰਜ਼ਦਾਰ ਹੋ ਗਿਆ ਆ।
ਮੈਂ ਬਹੁਤ ਖੁਸ਼ਨਸੀਬ ਹਾਂ ਕਿ ਪਠਾਨਕੋਟ ਤੋਂ ਮੇਰੇ ਵੱਡੇ ਵੀਰ, ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਪ੍ਰਧਾਨ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਅੰਮ੍ਰਿਤਸਰ 'ਚ ਪਹੁੰਚੇ ਨੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਚਾਰ ਸਤੰਬਰ ਨੂੰ ਪੈਣਗੇ। ਉਪਰੰਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਸਜਾਇਆ ਜਾਵੇਗਾ। ਨਗਰ ਕੀਰਤਨ ਦੀ ਸਮਾਪਤੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਵੇਗੀ।
ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ।
ਵਾਰਡ ਨੰਬਰ ਅਠਾਰਾਂ ਦਰਗਾਹ ਹਜ਼ਰਤ ਸੈਯਦ ਪੀਰ ਫਤਿਹ ਅਲੀ ਸ਼ਾਹ ਜੀ ਦਾ ਚੌਦਵਾਂ ਸਾਲਾਨਾ ਜੋੜ ਮੇਲਾ ਸਾਈਂ ਦੀਦਾਰ ਸ਼ਾਹ ਜੀ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੇ ਪੰਜਾਬ ਪ੍ਰਧਾਨ ਡਾਕਟਰ ਇੰਦਰਪਾਲ ਵੀ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹੀਰਾ ਸਿੰਘ ਵਡਾਲੀ, ਗੁਰਪ੍ਰੀਤ ਯੂਕੇ, ਦਵੇਸ਼ ਕੁਮਾਰ ਗੁਮਟਾਲਾ, ਬਖਤਾਵਰ ਸਿੰਘ ਵੇਰਕਾ ਵੀ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਸਾਈਂ ਦੀਦਾਰ ਸ਼ਾਹ ਜੀ ਕੋਲੋਂ ਆਸ਼ੀਰਵਾਦ ਲਿਆ ਗਿਆ। ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ train Amritsar Lalkuan express T T I Praveen Kumar ਨੂੰ ਟਿਕਟ ਚੈਕਿੰਗ ਦੌਰਾਨ ਸੀਟ ਨੰਬਰ ਤੇਤੀ ਤੇ ਇੱਕ ਮੋਬਾਈਲ ਫੋਨ ਮਿਲਿਆ। ਟਿਕਟ ਚੈਕਿੰਗ ਸਟਾਫ ਨੇ ਨੇੜੇ ਤੇੜੇ ਤੇ ਰੇਲਵੇ ਯਾਤਰੀਆਂ ਤੋਂ ਪੁੱਛਗਿੱਛ ਕਰਕੇ ਆਪਣੀ ਸੂਝ-ਬੂਝ ਦਾ ਪ੍ਰਦਰਸ਼ਨ ਕੀਤਾ ਤੇ ਯਾਤਰੀ ਨੂੰ ਉਸ ਦਾ ਫੋਨ ਵਾਪਸ ਦਿੱਤਾ। ਸਰਬ ਧਰਮ ਲੰਗਰ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਸੋਮਾਵਤੀ ਮੱਸਿਆ ਦੇ ਸਬੰਧ ਵਿੱਚ ਮਜੀਠਾ ਰੋਡ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਬਚਨ ਲਾਲ, ਦੇਸਰਾਜ ਸੋਈ, ਕਿਰਪਾਲ ਸਿੰਘ, ਸੰਜੀਵ ਸ਼ਰਮਾ, ਯਸ਼ਪਾਲ ਖੰਨਾ ਹਾਜ਼ਰ ਸਨ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਪ੍ਰਧਾਨ ਬਾਲ ਕ੍ਰਿਸ਼ਨ ਸ਼ਰਮਾ ਨੇ ਕਿਹਾ ਕਿ ਮਹਿੰਗਾਈ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਹਨ ਅਤੇ ਗਰੀਬਾਂ ਦਾ ਜਿਉਣਾ ਮੁਸ਼ਕਿਲ ਕਰ ਦਿੱਤਾ ਹੈ। ਇਸ ਲਈ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਮਹਿੰਗਾਈ ਭਾਵੇਂ ਜਿੰਨੀ ਮਰਜ਼ੀ ਹੈ, ਲੇਕਿਨ ਇੱਥੇ ਸਬਜ਼ੀਆਂ ਜ਼ਰੂਰ ਮਿਲਣਗੀਆਂ ਔਰ ਇੱਕ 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 ਹਫ਼ਤੇ ਦੀ ਚਾਹੇ ਦੋ ਦੋ ਬੰਦੇ ਲੱਗ ਕੇ ਵੀ ਆਪਣੀ ਸਬਜ਼ੀਆਂ ਲਿਜਾ ਸਕਦੇ ਆ।
ਡੇਰਾ ਬਿਆਸ ਰਾਧਾ ਸਵਾਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਿਸ ਐਲਾਨ ਦਿੱਤਾ ਹੈ। ਉਸ ਨੂੰ ਆਪਣੇ ਆਪ ਨੂੰ ਗੁਰੂ ਨਾਮਜ਼ਦ ਕਰਨ ਦਾ ਅਧਿਕਾਰ ਹੋਵੇਗਾ। ਰਾਧਾ ਸਵਾਮੀ ਸਤਸੰਗ ਬਿਆਸ ਡੇਰੇ ਦੀ ਸਥਾਪਨਾ ਅਠਾਰਾਂ ਸੌ ਇਕਿਆਨਵੇਂ ਵਿੱਚ ਸੰਗਤ ਨੂੰ ਧਾਰਮਿਕ ਨਾਲ ਜੋੜਨ ਦੇ ਉਦੇਸ਼ ਨਾਲ ਕੀਤੀ ਗਈ ਸੀ। ਸ਼੍ਰੀ ਤਿਰੂਪਤੀ ਬਾਲਾਜੀ ਮੰਦਿਰ ਵਿਖੇ ਨੰਦ ਉਤਸਵ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਚਰਨਜੀਤ ਅਗਨੀਹੋਤਰੀ, ਧਰਮਪਾਲ ਪ੍ਰਾਸ਼ਰ, ਚਰਨਜੀਤ ਭਾਸਕਰ, ਰਾਮਜੀ ਦਾਸ, ਵਿਨੇ ਮਹਿਰਾ, ਸੰਜੀਵ ਸ਼ਰਮਾ, ਨਵਦੀਪ ਸ਼ਰਮਾ, ਰਾਜੇਸ਼ ਸ਼ਰਮਾ, ਸੁਭਾਸ਼ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਦਰਗਾਹ ਬਾਬਾ ਗੁੱਗਾ ਪੀਰ ਜੀ, ਬਾਬਾ ਨਿਹਾਲ ਸ਼ਾਹ ਜੀ, ਗਲੀ ਜਸਵੰਤ ਕਟਰਾ ਦੁੱਲੋ ਅੰਦਰੂਨ ਲੋਹਗੜ੍ਹ ਗੇਟ ਵਿਖੇ ਬਾਬਾ ਧੂਲ ਸ਼ਾਹ ਜੀ ਦੀ ਪ੍ਰਧਾਨਗੀ ਹੇਠ ਕਵਾਲੀ ਦਾ ਪ੍ਰੋਗਰਾਮ ਕਰਵਾਇਆ ਗਿਆ ਅਤੇ ਇਸ ਮੌਕੇ ਰਾਜਕੁਮਾਰ, ਸ਼ਿਵ ਕੁਮਾਰ, ਰਾਣਾ ਜੀ, ਜੀਤ ਕੁਮਾਰ, ਰਾਜਿੰਦਰ ਕੁਮਾਰ, ਨਾਨਕ ਕੁਮਾਰ ਹਾਜ਼ਰ ਸਨ। ਹਜ਼ਰਤ ਗੌਸ ਪਾਕ ਸਰਕਾਰ ਜੀ ਦਾ ਮੇਲਾ ਤੇ ਭੋਲੇਨਾਥ ਜੀ ਦਾ ਸਤਾਈਵਾਂ ਸਾਲਾਨਾ ਮੇਲਾ ਭੰਡਾਰਾ ਹਜ਼ਰਤ ਗੌਸ ਪਾਕ ਦਰਗਾਹ ਮੁਸਤਫਾਬਾਦ ਬਟਾਲਾ ਰੋਡ ਨੀਵੀਂ ਪਹਿਲੀ ਗਲੀ ਨੰਬਰ ਇੱਕ ਵਿਖੇ ਗੱਦੀ ਨਸ਼ੀਨ ਸੇਵਾਦਾਰ ਬਾਬਾ ਰਾਜੇ ਸ਼ਾਹ ਕਾਦਰੀ ਜੀ ਦੀ ਪ੍ਰਧਾਨਗੀ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਇਸ ਮੌਕੇ ਬਾਬਾ ਬੇਟੇ ਸ਼ਾਹ, ਬਾਬਾ ਚੰਨੇ ਸ਼ਾਹ, ਸਾਈਂ ਸ਼ਾਹ ਕਾਦਰੀ, ਬਾਬਾ ਗੌਰੇ ਸ਼ਾਹ, ਬਾਬਾ ਪ੍ਰਦੀਪ ਸ਼ਾਹ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਮਿਤੀ ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਉੱਨੀਵਾਂ ਇੰਦਰਾ ਕਲੋਨੀ ਵਿਖੇ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਸਮਾਗਮ ਵਿੱਚ ਬੀਬੀ ਇੰਦਰਜੀਤ ਕੌਰ, ਥਾਣੇਦਾਰ ਕਰਨਜੀਤ ਸਿੰਘ ਹਾਜ਼ਰ ਸਨ।
ਇੱਥੇ ਸਾਡੇ ਬਾਬਾ ਦੇਸਾ ਸਿੰਘ ਜੀ ਨੇ, ਜਿਹੜਾ ਮਤਲਬ ਬਾਬਾ ਵਡਭਾਗ ਸਿੰਘ ਜੀ ਦੀ ਸੇਵਾ ਵਿੱਚ ਨੇ, ਤੇ ਬਾਬਾ ਵਡਭਾਗ ਸਿੰਘ ਜੀ ਦਾ ਅਠਾਰਾਂ ਭਾਦਰੋਂ ਨੂੰ ਜਨਮ ਦਿਹਾੜਾ ਹੁੰਦਾ ਵਾ। ਉਸ ਜਨਮ ਦਿਹਾੜੇ ਦੇ ਸੰਬੰਧ ਵਿੱਚ ਕਰੀਬ ਉੱਨੀਵੀਂ ਇਹ ਸਾਲਾਨਾ ਧਾਰਮਿਕ ਜੋੜ ਮੇਲਾ ਵਾ।
ਭਗਤ ਮਹਿਰਚੰਦ ਹਰੀ ਨਾਮ ਸੰਕੀਰਤਨ ਮੰਡਲੀ ਵੱਲੋਂ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਕ੍ਰਿਸ਼ਨ ਜਨਮਾਸ਼ਟਮੀ ਦਾ ਮਹੋਤਸਵ ਮਨਾਇਆ ਗਿਆ, ਜਿਸ ਵਿੱਚ ਕ੍ਰਿਸ਼ਨ ਜੀ ਕੋ ਮੱਖਣ ਦਾ ਭੋਗ ਲਗਾਇਆ ਗਿਆ। ਇਸ ਮੌਕੇ ਪ੍ਰੈਜ਼ੀਡੈਂਟ ਅਨਿਲ ਉੱਪਲ, ਡਾਕਟਰ ਗੁਲਜ਼ਾਰੀ ਛਾਬੜਾ, ਮੋਹਿੰਦਰ ਕੁਮਾਰ ਸ਼ਾਮ ਸੁੰਦਰ, ਕਸ਼ਮੀਰਾ ਪਹਿਲਵਾਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਅੰਬੇਦਕਰ ਸਮਾਜ ਦਲ ਦੀ ਵਿਸ਼ੇਸ਼ ਮੀਟਿੰਗ ਪੰਜਾਬ ਪ੍ਰਧਾਨ ਓਬੀਸੀ ਸੈੱਲ ਅਮਿਤ ਕੁਮਾਰ ਮਿੰਟੂ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਔਰ ਅੱਜ ਇੱਕ ਵਿਸ਼ਾਲ ਕਾਰਜਕ੍ਰਮ ਜਿਹੜਾ ਆ ਆਫਿਸ ਦੇ ਵਿੱਚ ਕੀਤਾ ਗਿਆ ਹੈ, ਵੀਰ ਅਮਿਤ ਕੁਮਾਰ ਜੀ ਸਾਡੇ ਪੰਜਾਬ ਪ੍ਰਧਾਨ ਓਬੀਸੀ ਸੈੱਲ ਦੀ ਅਗਵਾਈ ਦੇ ਵਿੱਚ, ਜਿਹਦੇ ਵਿੱਚ ਓਬੀਸੀ ਸੈੱਲ ਦੀਆਂ ਬਹੁਤ ਸਾਰੀਆਂ ਨਿਯੁਕਤੀਆਂ ਕੀਤੀਆਂ ਗਈਆਂ। ਪੰਜਾਬ ਪ੍ਰਧਾਨ ਮਹਿਲਾ ਮੰਡਲ ਲਗਾਏ ਗਏ ਨੇ, ਪੰਜਾਬ ਸੈਕਟਰੀ ਲਗਾਏ ਗਏ ਨੇ, ਵਾਰਡ ਪ੍ਰਧਾਨ ਬਣਾਏ ਗਏ ਨੇ, ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਉਹਦੇ ਨਾਲ ਜੈਂਟਸ ਦੇ ਵਿੱਚੋਂ ਵੀ ਓਬੀਸੀ ਸੈੱਲ ਦੀ ਜਿਹੜੀ ਹੈ ਵੱਡੀ ਜਿਹੜੀ ਹੈ ਕਾਰਕਰਦਗੀ ਦੇਖਣ ਨੂੰ ਮਿਲੀ ਹੈ।
ਰਾਮ ਤੀਰਥ ਵਿਖੇ ਸ਼੍ਰੀ ਇੱਕ ਹਜ਼ਾਰ ਅੱਠ ਮਹਾਬਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਨੇ ਉਹਨਾਂ ਦੇ ਨਾਲ ਮੱਥਾ ਟੇਕਿਆ। ਲੋਪੋਕੇ ਦੇ ਇੰਸਪੈਕਟਰ ਅਮਨਦੀਪ ਸਿੰਘ ਨੇ ਮੱਥਾ ਟੇਕਿਆ ਤੇ ਪਾਠਸ਼ਾਲਾ ਦੇ ਮਹੰਤ ਮਨਜੀਤ ਗਿਰੀ ਜੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਥਾਣਾ ਰੇਲਵੇ ਪੁਲਿਸ ਨੂੰ ਦੋ ਨਾਮਾਲੂਮ ਵਿਅਕਤੀਆਂ ਦੀਆਂ ਲਾਸ਼ਾਂ ਮਿਲੀਆਂ ਹਨ। ਜਿਸ ਕਿਸੇ ਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਰੇਲਵੇ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਬਿਆਸ ਦਰਿਆ ਵਿੱਚ ਡੁੱਬੇ ਚਾਰ ਨੌਜਵਾਨ। ਕਾਂਗਰਸ ਵੱਲੋਂ ਪੰਜਾਬ ਸਰਕਾਰ ਖਿਲਾਫ ਦਿੱਤਾ ਗਿਆ ਧਰਨਾ। ਸਫਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਨਿਗਮ ਕਮਿਸ਼ਨਰ ਨੂੰ ਦਿੱਤਾ ਗਿਆ ਮੰਗ ਪੱਤਰ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।